ਇਸ ਵੇਲੇ ਆਪਾਂ ਅ, ਗੁਰੂ ਘਰ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਸਮਾਧ ਤੇ ਮੌਜੂਦ ਹਾਂ, ਜਿੱਥੇ ਗੱਲ ਕਰੀਏ ਤਾਂ sgpc ਵੱਲੋਂ ਜਿਹੜਾ ਸੀਗਾ ਉਹ ਮੁੜ ਵਸੇਵੇ ਦੀ ਗੱਲ ਕੀਤੀ ਗਈ ਸੀ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ ਔਰ ਬਹੁਤ ਜ਼ਰੂਰਤ ਸੀ ਲੋਕਾਂ ਨੂੰ ਇੱਥੇ ਮੁੜ ਵਸੇਵੇ ਦੀ। ਔਰ ਜੇ ਗੱਲ ਕਰੀਏ ਤਾਂ ਇਹ ਏਰੀਆ ਸਾਰਾ ਜਿਹੜਾ ਖੇਤੀ ਤੇ ਨਿਰਭਰ ਕਰਦਾ ਹੈ ਔਰ ਜਿਹੜਾ ਅ, ਕਿਸਾਨ ਪ੍ਰਧਾਨ ਹੋਣ ਕਰਕੇ ਇਹ ਇਲਾਕਾ ਜਿਹੜਾ ਆ, ਕਿਸਾਨਾਂ ਦੀ ਜਿਹੜੀ ਮੁੱਢਲੀ ਸਹੂਲਤ ਸੀ, ਜੇਕਰ ਗੱਲ ਕਰੀਏ ਤਾਂ ਪਹਿਲਾਂ ਝੋਨੇ ਦੀ ਫਸਲ ਮਾਰੀ ਗਈ ਤਾਂ ਹੁਣ ਕਣਕ ਦੀ ਫਸਲ ਬੀਜਣੀ ਸੀ, ਜਿਸ ਕਰਕੇ ਜਿਹੜਾ sgpc ਵੱਲੋਂ ਉਪਰਾਲਾ ਕਰਦੇ ਹੋਏ ਦਸ ਹਜ਼ਾਰ ਤੋੜਾ ਜਿਹੜਾ ਕਣਕ ਦਾ ਇੱਥੇ ਅ, ਦਿੱਤਾ ਜਾਣਾ ਹੈ। ਸਾਡੇ ਨਾਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਐਗਜ਼ੀਕਿਊਟਿਵ ਮੈਂਬਰ ਅਮਰੀਕ ਸਿੰਘ ਜੀ ਅ, ਵਿਸ਼ੂਆ ਵੀ ਮੌਜੂਦ ਨੇ, ਅ, ਹਲਕਾ ਇੰਚਾਰਜ ਜੋਧ ਸਿੰਘ ਸਮਰਾ ਜੀ ਆ, ਅ, ਹੋਰ ਵੀ ਸਾਡੇ ਸਾਡੇ ਨਾਲ ਮੁਖਤਾਰ ਸਿੰਘ ਬਾਪ- ਅ, ਬਾਪੂ ਜੀ ਵੀ ਹੈਗੇ ਨੇ। ਅ, ਕੀ ਕਹਿਣਾ ਚਾਹੁੰਦੇ ਹੋ ਸਮਰਾ ਸਾਹਿਬ, ਅੱਜ ਉਪਰਾਲਾ ਕੀਤਾ ਜਾ ਰਿਹਾ, ਬੜੀ ਲੋੜ ਸੀ ਮੁੜ ਵਸੇਬੇ ਦੀ, ਵਾਅਦਾ ਕੀਤਾ ਗਿਆ ਸੀ, ਪੂਰਾ ਕੀਤਾ ਜਾ ਰਿਹਾ?
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ, ਉਹਨਾਂ ਦੇ ਸਥਾਨ ਤੇ ਖੜੇ ਆ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਡੇ ਪ੍ਰਧਾਨ ਸਾਹਿਬ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬੀਜ ਵੀ ਦਿੱਤਾ ਜਾਊਗਾ, ਅੱਜ ਉਹਨਾਂ ਨੇ ਦਸ ਹਜ਼ਾਰ ਏਕੜ ਦਾ ਬੀਜ ਜਿਹੜਾ ਸਾਡੇ ਕੋਲ ਭੇਜਿਆ ਆ। ਮੈਂ ਉਹਨਾਂ ਦਾ ਆਪਣੇ ਸਮੁੱਚੇ ਹਲਕਾ ਅਜਨਾਲਾ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਸਾਡੇ ਦੁੱਖ ਦੀ ਘੜੀ ਦੇ ਵਿੱਚ ਸਾਡੀ ਬਾਂਹ ਫੜੀ ਆ ਹਲਕੇ ਦੀ, ਤੇ ਜਿਹੜਾ ਅੱਜ ਦਸ ਹਜ਼ਾਰ ਏਕੜ ਦਾ ਇੱਕ ਕਰੋੜ ਤੋਂ ਸੱਠ ਲੱਖ ਰੁਪਈਆ ਦਾ ਇਹ ਬਜਟ ਬਣਦਾ, ਜਿਹੜਾ ਅੱਜ ਉਹਨਾਂ ਨੇ ਸਾਨੂੰ ਤੋਰ ਕੇ, ਤਾਂ ਸਾਨੂੰ ਮੈਂ ਬਹੁਤ ਬਹੁਤ ਧੰਨਵਾਦੀ ਉਹਨਾਂ ਦਾ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਸਾਨੂੰ ਚਾਰਾ ਭੇਜਿਆ, ਰਾਸ਼ਨ ਭੇਜਿਆ, ਸਮੇਂ-ਸਮੇਂ ਤੇ ਹਰ ਚੀਜ਼ ਜਿਹੜੀ ਆ ਉਹ ਭੇਜਦੇ ਆਏ ਆ।
ਸਮਰਾ ਸਾਹਿਬ, ਸੁਖਬੀਰ ਸਿੰਘ ਬਾਦਲ ਆਪ ਪਹੁੰਚੇ ਸੀ ਬੀਤੇ ਦਿਨੀ ਅ, ਪਿੰਡ ਗੁੱਜਾ ਪੀਰ ਦੇ ਵਿੱਚ, ਉਹਨਾਂ ਵੱਲੋਂ ਉਦੋਂ ਵੀ ਜਿਹੜੇ ਬੀਜ ਜਿਹੜੇ ਸੀਗੇ ਕਿਸਾਨਾਂ ਦੇ ਫਸਲ ਵਾਸਤੇ, ਬਿਜਾਈ ਵਾਸਤੇ ਕਣਕ ਦੇ ਲਿਆਂਦੇ ਗਏ ਸੀ। ਵਾਅਦਾ ਵੀ ਕੀਤਾ ਗਿਆ ਸੀਗਾ ਕਿ ਕਣਕ ਵੀ ਦਿਆਂਗੇ ਉਹਨਾਂ ਲੋੜਵੰਦਾਂ ਨੂੰ ਜਿਨ੍ਹਾਂ ਨੂੰ ਲੋੜ ਹੋਈ ਨਵੰਬਰ ਦੇ ਵਿੱਚ। ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਤੱਕ ਕਿਸ ਤਰੀਕੇ ਨਾਲ ਇਸ ਚੀਜ਼ ਦਾ ਵਤਾ- ਜਿਹੜੀ ਅ, ਵਿਤਕਰਾ ਕੀਤਾ ਜਾ ਰਿਹਾ ਕਿਸੇ ਦੇ ਨਾਲ ਕਿ ਬਿਨਾਂ ਵਿਤਕਰੇ ਸਾਰਿਆਂ ਨੂੰ ਦਿੱਤੀ ਜਾ ਰਹੀ ਹੈ?
ਅਸੀਂ ਵੇਖੋ ਜੀ, ਸਾਰ ਪਿੰਡ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣਾਈ ਆ। ਉਹ ਪੰਜ ਮੈਂਬਰੀ ਕਮੇਟੀ ਨੇ ਸਰਵੇ ਕਰਕੇ ਇੱਕ ਰਿਪੋਰਟ ਬਣਾਈ ਆ, ਫੇਰ ਹੀ ਉਹਨੇ ਸਾਨੂੰ ਦੱਸਿਆ ਵੀ ਸਾਡੇ ਪਿੰਡ 'ਚ ਇੰਨਾ ਆ, ਇਸ ਪਿੰਡ 'ਚ ਇੰਨਾ ਆ। ਉਹਦੇ ਮੁਤਾਬਕ ਹੀ ਅਸੀਂ ਜਿਹੜਾ ਇਹ ਵੀਹ ਹਜ਼ਾਰ ਜਿਹੜਾ ਲੀ- ਕਿੱਲਾ ਦਾ ਬੀਜ ਮੰਗਾਇਆ।
ਹੁਣ ਤੱਕ ਦੋਸ਼ ਲੱਗਦੇ ਆ ਰਹੇ ਆ ਕਿ ਕੁਝ ਪਾਰਟੀਆਂ ਕਹਿ ਲਈਏ ਜਾਂ ਕੁਝ ਲੋਕ ਕਹਿ ਰਹੇ ਆ ਆਪਣੇ ਬੰਦਿਆਂ ਨੂੰ ਖੁਸ਼ ਕਰ ਰਹੇ ਆ, ਕੀ ਸ਼੍ਰੋਮਣੀ ਅਕਾਲੀ ਦਲ ਵੀ ਇਹ ਕਰ ਰਹੀ ਆ ਜਾਂ sgpc ਵੀ ਇਹ ਕਰੇਗੀ?
ਨਹੀਂ, ਅਸੀਂ ਨਹੀਂ, ਅਸੀਂ ਤਾਂ ਖੁੱਲਾ ਲੰਗਰ ਲਾਇਆ ਜੀ। ਪੱਠੇ ਵੀ ਅੱਗੇ ਤੁਹਾਡੇ ਸਾਹਮਣੇ ਚਾਰਾ ਵੰਡਿਆ, ਤੁਹਾਨੂੰ ਤੁਸੀਂ ਆਪ ਹੀ ਪੁੱਛ ਕੇ ਵੇਖ ਲਿਓ। ਮੈਨੂੰ ਤਾਂ ਇੱਥੋਂ ਤੱਕ ਫੋਨ ਆਉਂਦੇ ਰਹੇ ਆ ਕਿ ਉਹ ਫਲਾਣੀ ਪਾਰਟੀ ਦਾ ਟਰਾਲੀ ਲੈ ਗਿਆ ਜੀ, ਆ ਫਲਾਣੀ ਪਾਰਟੀ ਦਾ ਲੈ ਗਿਆ। ਮੈਂ ਕਿਹਾ ਯਾਰ ਇਹ ਗੁਰੂ ਮਹਾਰਾਜ ਦੇ ਪਰਮ ਕੁਦਰਤ ਦੀ ਮਾਰ ਹੈ, ਇਹਦੇ ਨਾਲ ਨਾ ਇਦਾਂ ਕਰੋ। ਜਿਹੜਾ ਵੀ ਕੋਈ ਲੈ ਗਿਆ ਲੈ ਗਿਆ, ਤਕੜੇ ਸਾਡੇ ਲਈ ਸਾਰਿਆਂ ਲਈ ਇੱਕੋ ਜਿਹਾ। ਸਾਨੂੰ ਹੁਣ ਵੀ ਕੋਈ ਕਹੂਗਾ ਮੈਨੂੰ ਚਾਹੀਦਾ ਤਾਂ ਖੁੱਲੇ ਦਰਵਾਜ਼ੇ, ਜਦੋਂ ਮਰਜ਼ੀ ਫੋਨ ਕਰਕੇ ਜਿੱਥੇ ਇਹ ਕਹਿਣਗੇ ਅਸੀਂ ਆਪ ਪਹੁੰਚਾ ਕੇ ਆਵਾਂਗੇ।
ਸੀਐਮ ਮਾਨ ਪਹੁੰਚੇ ਸੀਗੇ ਸ਼ੂਗਰ ਮਿਲ ਦੇ ਵਿੱਚ, ਉਹਨਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਮੈਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਪੰਤਾਲੀ ਦਿਨਾਂ ਦੀ ਗੱਲ ਕੀਤੀ ਸੀ, ਪਰ ਮੈਂ ਪਹਿਲਾਂ ਹੀ ਜਿਹੜਾ ਚੈੱਕ ਵੰਡਣ ਜਾ ਰਿਹਾ, ਇਹ ਪਹਿਲੀ ਵਾਰੀ ਹੋਇਆ ਇਤਿਹਾਸ।
ਮੈਂ ਨਾ ਝੂਠ ਦਾ ਪਲੰਦਾ ਜੀ, ਸਿਰੇ ਦਾ ਝੂਠਾ ਬੰਦਾ ਉਹ। ਕਿਹਦੀ ਗੱਲ ਕਰਦੇ ਤੁਸੀਂ? ਤੁਸੀਂ ਅੱਜ ਤੱਕ ਦੱਸੋ, ਇਹ ਤਾਂ ਪਹਿਲੀ ਛੱਡੋ, ਪਿੱਛੇ ਕੋਈ ਮੁਆਵਜ਼ਾ ਕਿਸੇ ਨੂੰ ਮਿਲਿਆ? ਪਿੱਛੇ ਪਹਿਲਾਂ ਕਿਸੇ ਨੂੰ ਕੁਝ ਮਿਲਿਆ ਦੱਸੋ?
ਮੁਰਗੀਆਂ ਦਾ
ਮੁਰਗੀਆਂ ਦਾ, ਦੂਜੇ ਤੀਜੇ, ਯਾਰ ਉਹ ਬੰਦੇ ਦੀ ਗੱਲ ਕਰਨੀ ਸੀ, ਉਸ ਬੰਦੇ ਨੇ ਪੰਜਾਬ ਉਸ ਕਲੰਕ ਲਾਇਆ ਪੰਜਾਬ ਦੇ ਨਾਂ ਦੇ ਉੱਤੇ। ਇਹੋ ਜਿਹਾ ਪਛਤਾਉਂਦੇ ਲੋਕ ਅੱਜ ਵੀ ਯਾਰ ਐਡਾ ਸਾਡਾ ਰੰਗਲਾ ਪੰਜਾਬ ਹੋਵੇ ਤੇ ਅਸੀਂ ਇਹੋ ਜਿਹਾ ਮੁੱਖ ਮੰਤਰੀ ਬਣਾ ਲਿਆ ਜਿਹਦੇ ਨਾਲ ਅੱਜ ਸਿਰ ਨੀਵਾਂ ਹੁੰਦਾ ਇਹੋ ਜਿਹੇ ਦਾ ਨਾਂ ਲੈ ਕੇ।
ਸਾਡੇ ਨਾਲ ਅ, ਬਾਪੂ ਅਮਰੀਕ ਸਿੰਘ ਜੀ ਮੌਜੂਦ ਨੇ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਉਪਰਾਲਾ ਕੀਤਾ ਗਿਆ?
ਅੱਜ ਦਾ ਉਪਰਾਲਾ ਜਿਹੜਾ ਇਹ ਸਾਰੇ ਹਲਕੇ ਦੇ ਵਿੱਚ ਬੀਜ ਵੰਡਣ ਦਾ ਉਪਰਾਲਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਸ ਹਜ਼ਾਰ ਤੋੜਾ ਜਿਹੜਾ ਆਇਆ, ਇਹ ਦਸ ਹਜ਼ਾਰ ਏਕੜ ਜ਼ਮੀਨ ਦਾ ਜਿਹੜਾ ਵਾ ਬੀਜ ਆ। ਇਸ ਤਰ੍ਹਾਂ ਹੋਰ ਵੀ ਜੇ ਜਿਵੇਂ ਦੱਸਿਆ ਗਿਆ ਕਿ ਸਾਡੇ ਸਮਰਾ ਸਾਹਿਬ ਨੇ ਦੱਸਿਆ ਵੀ ਹੋਰ ਵੀ ਜੇ ਕਿਸਾਨਾਂ ਨੂੰ ਲੋੜ ਪਈ, ਇਹ ਜੁੜ ਜੁੜ ਬੀਜ ਘਟਿਆ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਕੇ ਦੇਊਗੀ। ਹੋਰ ਵੀ ਜਿਹੜੇ ਬਾਕੀ ਜਿਹੜੇ ਜਿਹੜੇ ਕਿਤੇ ਮੁਸ਼ਕਲ ਆਉਂਦੀ ਆ, ਉਹ ਸਾਰੇ ਧਿਆਨ ਵਿੱਚ ਲਿਆਉਣਗੇ ਤੇ ਸਾਰਾ ਅਸੀਂ ਉਹ ਉਪਰਾਲਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਵੱਲੋਂ
ਬਾਪੂ ਜੀ, ਵੰਡ ਕਿੱਦਾਂ ਕੀਤੀ ਜਾ ਰਹੀ ਹੈ, ਤੂੰ ਵੰਡਿਆ ਕਿੱਦਾਂ ਜਾ ਰਿਹਾ?
ਵੰਡ ਕੀਤਾ ਇੱਦਾਂ ਜਾ ਰਿਹਾ ਵੀ ਪੰਜ ਕਿੱਲੇ ਤੱਕ ਜਿਹੜੀ ਜ਼ਮੀਨ ਹੈ ਜਿਹਦੀ ਜਾਂ ਵੱਧ ਜ਼ਮੀਨ ਹੈ, ਉਹਨੂੰ ਪੰਜਾਂ ਇੱਕ ਘੱਟੋ ਘੱਟ ਪੰਜਾਂ ਕਿੱਲਿਆਂ ਦਾ ਬੀਜ ਦਿੱਤਾ ਜਾਊਗਾ। ਇਹ ਵੰਡ ਕੀਤੀ ਹੈ।
ਸੋ ਅ, ਸਾਡੇ ਨਾਲ ਬਾਪੂ ਮੁਖਤਾਰ ਸਿੰਘ ਜੀ ਮੌਜੂਦ ਹੈ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਅੱਜ ਆਏ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਵੇਖਦੇ ਹੋ ਸਾਰੇ?
ਹਾਂਜੀ, ਮੈਂ ਜੋ ਸਾਨੂੰ ਪਾਰਟੀ ਵੱਲੋਂ ਜਾਂ ਪ੍ਰਧਾਨ ਜੀ ਵੱਲੋਂ ਜੋ ਸੰਦੇਸ਼ ਮਿਲਿਆ, ਉਹਦੇ ਮੁਤਾਬਕ ਇਹ ਆ ਵੀ ਨਾ ਕੋਈ ਕਾਂਗਰਸੀ ਵੇਖਣਾ, ਨਾ ਕੋਈ ਅਕਾਲੀ ਦਲ ਵੇਖਣਾ, ਨਾ ਕੋਈ ਬੀਜੇਪੀ ਵੇਖਣੀ, ਨਾ ਪਾਰਟੀ, ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦੀ ਕਣਕ ਬਚਾਉਣੀ ਆ। ਅਗਲੀ ਗੱਲ ਆ ਗਈ, ਅਸੀਂ ਸਰਦਾਰ ਸੁਖਬੀਰ ਸਿੰਘ ਐਲਾਨ ਹੋਰ ਨਵਾਂ ਕਰਕੇ ਗਏ ਨੇ ਕਿ ਪੰਦਰਾਂ ਨਵੰਬਰ ਤੋਂ ਬਾਅਦ ਅਸੀਂ ਜਿਹੜੇ ਗਰੀਬ ਆ, ਜਿਨ੍ਹਾਂ ਨੂੰ ਨਹੀਂ ਕੁਝ ਮਿਲਿਆ, ਉਹਨਾਂ ਨੂੰ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਚਾਹੇ ਨਗਦ ਦਈਏ ਚਾਹੇ ਰਾਸ਼ਨ ਦਈਏ। ਇੰਨਾ ਕੁਛ ਕਰ ਰਹੇ ਹਾਂ, ਅਜੇ ਹੋਰ ਵੀ ਕਰ ਰਹੇ ਹਾਂ। ਜਦੋਂ ਵੀ ਕੋਈ ਲੋੜ ਪੈ ਗਈ, ਸ਼੍ਰੋਮਣੀ ਅਕਾਲੀ ਦਲ ਹਾਜ਼ਰ ਹੈ। ਜੇ ਬਾਹਰਲੀ ਦੁਨੀਆ ਦੇ ਵਿੱਚ ਲੜਾਈ ਲੱਗਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਕੌਮ ਜਾਂਦੀ ਆ, ਤੇ ਕੀ ਇੱਥੇ ਪੰਜਾਬ ਦੇ ਲੋਕ ਪੰਜ- ਇੰਨਾ ਆਪਣੀ ਜਿੰਨੀ ਮਦਦ ਕਰ ਰਿਹਾ, ਉਹ ਵੀ ਬੇਮਿਸਾਲ ਆ। ਉਹ ਇੱਕ ਹਿਸਟਰੀ ਦੇ ਮੁਤਾਬਕ ਪੂਰੀ ਆ। ਮੈਂ ਇੰਨਾ ਹੀ ਕਹਿੰਦਾ ਆ, ਫਤਿਹ ਬੁਲਾਉਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਿਲਕੁਲ ਜੀ, ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਜਿਹੜਾ ਆ ਉਹ ਅ, ਬੀਜ ਜਿਹੜਾ ਉਸ ਨੂੰ ਵੰਡਿਆ ਜਾਏਗਾ ਲੋਕਾਂ ਨੂੰ, ਜਿਹੜਾ ਟਰਾਲੀਆਂ ਜਿਹੜੀਆਂ ਉਹਨਾਂ ਦੇ ਭਰ ਕੇ ਜਿਹੜਾ ਇਸ ਵੇਲੇ ਅ, ਬੀਜ ਜਿਹੜਾ ਉਹਨਾਂ ਦੇ ਹਵਾਲੇ ਕੀਤਾ ਜਾਊਗਾ ਤਾਂ ਜੋ ਉਹ ਆਪਣੀ ਜਿਹੜੀ ਫਸਲ ਦੀ ਜਿਹੜੀ ਬਿਜਾਈ ਕਰ ਸਕਣ। ਔਰ ਦੱਸਣਾ ਚਾਹੁੰਦਾ ਕਿ ਇਹ sgpc ਦਾ ਜਿਹੜਾ ਉਪਰਾਲਾ ਹੈ ਅੱਜ ਜਿਹੜਾ ਦਸ ਹਜ਼ਾਰ ਦੇ ਕਰੀਬ ਜਿਹੜਾ ਤੋੜਾ ਜਿਹੜਾ ਦਸ ਹਜ਼ਾਰ ਦੇ ਕਰੀਬ ਤੋੜਾ ਜਿਹੜਾ ਹੈ ਦਿੱਤਾ ਜਾਏਗਾ। ਔਰ ਅ, ਜਿਸ ਤਰੀਕੇ ਨਾਲ ਉਹਨਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਨਵੰਬਰ ਤੋਂ ਬਾਅਦ ਵੀ ਲੋਕਾਂ ਦੀ ਮਦਦ ਕੀਤੀ ਜਾਏਗੀ ਔਰ sgpc ਔਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਕਿਸੇ ਵੀ ਤਰ੍ਹਾਂ ਜਿਹੜੀ ਆ ਉਹ ਹਰ ਤਰੀਕੇ ਦੇ ਨਾਲ ਜਿਹੜਾ ਹੜ੍ਹ ਪੀੜਤਾਂ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainik savera ਟੀਵੀ। ਇਸ ਵੇਲੇ ਆਪਾਂ ਅ, ਗੁਰੂ ਘਰ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਸਮਾਧ ਤੇ ਮੌਜੂਦ ਹਾਂ, ਜਿੱਥੇ ਗੱਲ ਕਰੀਏ ਤਾਂ sgpc ਵੱਲੋਂ ਜਿਹੜਾ ਸੀਗਾ ਉਹ ਮੁੜ ਵਸੇਵੇ ਦੀ ਗੱਲ ਕੀਤੀ ਗਈ ਸੀ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕੇ ਨੇ ਔਰ ਬਹੁਤ ਜ਼ਰੂਰਤ ਸੀ ਲੋਕਾਂ ਨੂੰ ਇੱਥੇ ਮੁੜ ਵਸੇਵੇ ਦੀ। ਔਰ ਜੇ ਗੱਲ ਕਰੀਏ ਤਾਂ ਇਹ ਏਰੀਆ ਸਾਰਾ ਜਿਹੜਾ ਖੇਤੀ ਤੇ ਨਿਰਭਰ ਕਰਦਾ ਹੈ ਔਰ ਜਿਹੜਾ ਅ, ਕਿਸਾਨ ਪ੍ਰਧਾਨ ਹੋਣ ਕਰਕੇ ਇਹ ਇਲਾਕਾ ਜਿਹੜਾ ਆ, ਕਿਸਾਨਾਂ ਦੀ ਜਿਹੜੀ ਮੁੱਢਲੀ ਸਹੂਲਤ ਸੀ, ਜੇਕਰ ਗੱਲ ਕਰੀਏ ਤਾਂ ਪਹਿਲਾਂ ਝੋਨੇ ਦੀ ਫਸਲ ਮਾਰੀ ਗਈ ਤਾਂ ਹੁਣ ਕਣਕ ਦੀ ਫਸਲ ਬੀਜਣੀ ਸੀ, ਜਿਸ ਕਰਕੇ ਜਿਹੜਾ sgpc ਵੱਲੋਂ ਉਪਰਾਲਾ ਕਰਦੇ ਹੋਏ ਦਸ ਹਜ਼ਾਰ ਤੋੜਾ ਜਿਹੜਾ ਕਣਕ ਦਾ ਇੱਥੇ ਅ, ਦਿੱਤਾ ਜਾਣਾ ਹੈ। ਸਾਡੇ ਨਾਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਐਗਜ਼ੀਕਿਊਟਿਵ ਮੈਂਬਰ ਅਮਰੀਕ ਸਿੰਘ ਜੀ ਅ, ਵਿਸ਼ੂਆ ਵੀ ਮੌਜੂਦ ਨੇ, ਅ, ਹਲਕਾ ਇੰਚਾਰਜ ਜੋਧ ਸਿੰਘ ਸਮਰਾ ਜੀ ਆ, ਅ, ਹੋਰ ਵੀ ਸਾਡੇ ਸਾਡੇ ਨਾਲ ਮੁਖਤਾਰ ਸਿੰਘ ਬਾਪ- ਅ, ਬਾਪੂ ਜੀ ਵੀ ਹੈਗੇ ਨੇ। ਅ, ਕੀ ਕਹਿਣਾ ਚਾਹੁੰਦੇ ਹੋ ਸਮਰਾ ਸਾਹਿਬ, ਅੱਜ ਉਪਰਾਲਾ ਕੀਤਾ ਜਾ ਰਿਹਾ, ਬੜੀ ਲੋੜ ਸੀ ਮੁੜ ਵਸੇਬੇ ਦੀ, ਵਾਅਦਾ ਕੀਤਾ ਗਿਆ ਸੀ, ਪੂਰਾ ਕੀਤਾ ਜਾ ਰਿਹਾ?
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ, ਉਹਨਾਂ ਦੇ ਸਥਾਨ ਤੇ ਖੜੇ ਆ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਡੇ ਪ੍ਰਧਾਨ ਸਾਹਿਬ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬੀਜ ਵੀ ਦਿੱਤਾ ਜਾਊਗਾ, ਅੱਜ ਉਹਨਾਂ ਨੇ ਦਸ ਹਜ਼ਾਰ ਏਕੜ ਦਾ ਬੀਜ ਜਿਹੜਾ ਸਾਡੇ ਕੋਲ ਭੇਜਿਆ ਆ। ਮੈਂ ਉਹਨਾਂ ਦਾ ਆਪਣੇ ਸਮੁੱਚੇ ਹਲਕਾ ਅਜਨਾਲਾ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਸਾਡੇ ਦੁੱਖ ਦੀ ਘੜੀ ਦੇ ਵਿੱਚ ਸਾਡੀ ਬਾਂਹ ਫੜੀ ਆ ਹਲਕੇ ਦੀ, ਤੇ ਜਿਹੜਾ ਅੱਜ ਦਸ ਹਜ਼ਾਰ ਏਕੜ ਦਾ ਇੱਕ ਕਰੋੜ ਤੋਂ ਸੱਠ ਲੱਖ ਰੁਪਈਆ ਦਾ ਇਹ ਬਜਟ ਬਣਦਾ, ਜਿਹੜਾ ਅੱਜ ਉਹਨਾਂ ਨੇ ਸਾਨੂੰ ਤੋਰ ਕੇ, ਤਾਂ ਸਾਨੂੰ ਮੈਂ ਬਹੁਤ ਬਹੁਤ ਧੰਨਵਾਦੀ ਉਹਨਾਂ ਦਾ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਸਾਨੂੰ ਚਾਰਾ ਭੇਜਿਆ, ਰਾਸ਼ਨ ਭੇਜਿਆ, ਸਮੇਂ-ਸਮੇਂ ਤੇ ਹਰ ਚੀਜ਼ ਜਿਹੜੀ ਆ ਉਹ ਭੇਜਦੇ ਆਏ ਆ।
ਸਮਰਾ ਸਾਹਿਬ, ਸੁਖਬੀਰ ਸਿੰਘ ਬਾਦਲ ਆਪ ਪਹੁੰਚੇ ਸੀ ਬੀਤੇ ਦਿਨੀ ਅ, ਪਿੰਡ ਗੁੱਜਾ ਪੀਰ ਦੇ ਵਿੱਚ, ਉਹਨਾਂ ਵੱਲੋਂ ਉਦੋਂ ਵੀ ਜਿਹੜੇ ਬੀਜ ਜਿਹੜੇ ਸੀਗੇ ਕਿਸਾਨਾਂ ਦੇ ਫਸਲ ਵਾਸਤੇ, ਬਿਜਾਈ ਵਾਸਤੇ ਕਣਕ ਦੇ ਲਿਆਂਦੇ ਗਏ ਸੀ। ਵਾਅਦਾ ਵੀ ਕੀਤਾ ਗਿਆ ਸੀਗਾ ਕਿ ਕਣਕ ਵੀ ਦਿਆਂਗੇ ਉਹਨਾਂ ਲੋੜਵੰਦਾਂ ਨੂੰ ਜਿਨ੍ਹਾਂ ਨੂੰ ਲੋੜ ਹੋਈ ਨਵੰਬਰ ਦੇ ਵਿੱਚ। ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਤੱਕ ਕਿਸ ਤਰੀਕੇ ਨਾਲ ਇਸ ਚੀਜ਼ ਦਾ ਵਤਾ- ਜਿਹੜੀ ਅ, ਵਿਤਕਰਾ ਕੀਤਾ ਜਾ ਰਿਹਾ ਕਿਸੇ ਦੇ ਨਾਲ ਕਿ ਬਿਨਾਂ ਵਿਤਕਰੇ ਸਾਰਿਆਂ ਨੂੰ ਦਿੱਤੀ ਜਾ ਰਹੀ ਹੈ?
ਅਸੀਂ ਵੇਖੋ ਜੀ, ਸਾਰ ਪਿੰਡ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣਾਈ ਆ। ਉਹ ਪੰਜ ਮੈਂਬਰੀ ਕਮੇਟੀ ਨੇ ਸਰਵੇ ਕਰਕੇ ਇੱਕ ਰਿਪੋਰਟ ਬਣਾਈ ਆ, ਫੇਰ ਹੀ ਉਹਨੇ ਸਾਨੂੰ ਦੱਸਿਆ ਵੀ ਸਾਡੇ ਪਿੰਡ 'ਚ ਇੰਨਾ ਆ, ਇਸ ਪਿੰਡ 'ਚ ਇੰਨਾ ਆ। ਉਹਦੇ ਮੁਤਾਬਕ ਹੀ ਅਸੀਂ ਜਿਹੜਾ ਇਹ ਵੀਹ ਹਜ਼ਾਰ ਜਿਹੜਾ ਲੀ- ਕਿੱਲਾ ਦਾ ਬੀਜ ਮੰਗਾਇਆ।
ਹੁਣ ਤੱਕ ਦੋਸ਼ ਲੱਗਦੇ ਆ ਰਹੇ ਆ ਕਿ ਕੁਝ ਪਾਰਟੀਆਂ ਕਹਿ ਲਈਏ ਜਾਂ ਕੁਝ ਲੋਕ ਕਹਿ ਰਹੇ ਆ ਆਪਣੇ ਬੰਦਿਆਂ ਨੂੰ ਖੁਸ਼ ਕਰ ਰਹੇ ਆ, ਕੀ ਸ਼੍ਰੋਮਣੀ ਅਕਾਲੀ ਦਲ ਵੀ ਇਹ ਕਰ ਰਹੀ ਆ ਜਾਂ sgpc ਵੀ ਇਹ ਕਰੇਗੀ?
ਨਹੀਂ, ਅਸੀਂ ਨਹੀਂ, ਅਸੀਂ ਤਾਂ ਖੁੱਲਾ ਲੰਗਰ ਲਾਇਆ ਜੀ, ਪੱਠੇ ਵੀ ਅੱਗੇ ਤੁਹਾਡੇ ਸਾਹਮਣੇ ਚਾਰਾ ਵੰਡਿਆ, ਤੁਹਾਨੂੰ ਤੁਸੀਂ ਆਪ ਹੀ ਪੁੱਛ ਕੇ ਵੇਖ ਲਿਓ। ਮੈਨੂੰ ਤਾਂ ਇੱਥੋਂ ਤੱਕ ਫੋਨ ਆਉਂਦੇ ਰਹੇ ਆ ਕਿ ਉਹ ਫਲਾਣੀ ਪਾਰਟੀ ਦਾ ਟਰਾਲੀ ਲੈ ਗਿਆ ਜੀ, ਆ ਫਲਾਣੀ ਪਾਰਟੀ ਦਾ ਲੈ ਗਿਆ। ਮੈਂ ਕਿਹਾ ਯਾਰ ਇਹ ਗੁਰੂ ਮਹਾਰਾਜ ਦੇ ਪਰਮ ਕੁਦਰਤ ਦੀ ਮਾਰ ਹੈ, ਇਹਦੇ ਨਾਲ ਨਾ ਇੱਦਾਂ ਕਰੋ, ਜਿਹੜਾ ਵੀ ਕੋਈ ਲੈ ਗਿਆ ਲੈ ਗਿਆ, ਤਕੜੇ ਸਾਡੇ ਲਈ ਸਾਰਿਆਂ ਲਈ ਇੱਕੋ ਜਿਹਾ। ਸਾਨੂੰ ਹੁਣ ਵੀ ਕੋਈ ਕਹੂਗਾ ਮੈਨੂੰ ਚਾਹੀਦਾ ਤੇ ਖੁੱਲੇ ਦਰਵਾਜ਼ੇ, ਜਦੋਂ ਮਰਜ਼ੀ ਫੋਨ ਕਰਕੇ ਜਿੱਥੇ ਇਹ ਕਹਿਣਗੇ ਅਸੀਂ ਆਪ ਪਹੁੰਚਾ ਕੇ ਆਵਾਂਗੇ।
ਸੀਐਮ ਮਾਨ ਪਹੁੰਚੇ ਸੀਗੇ ਸ਼ੂਗਰ ਮਿਲ ਦੇ ਵਿੱਚ, ਉਹਨਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਮੈਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਪੰਤਾਲੀ ਦਿਨਾਂ ਦੀ ਗੱਲ ਕੀਤੀ ਸੀ, ਪਰ ਮੈਂ ਪਹਿਲਾਂ ਹੀ ਜਿਹੜਾ ਚੈੱਕ ਵੰਡਣ ਜਾ ਰਿਹਾ, ਇਹ ਪਹਿਲੀ ਵਾਰੀ ਹੋਇਆ ਇਤਿਹਾਸ।
ਮੈਂ ਨਾ ਝੂਠ ਦਾ ਪਲੰਦਾ ਜੀ, ਸਿਰੇ ਦਾ ਝੂਠਾ ਬੰਦਾ ਉਹ। ਕਿਹਦੀ ਗੱਲ ਕਰਦੇ ਤੁਸੀਂ? ਤੁਸੀਂ ਅੱਜ ਤੱਕ ਦੱਸੋ, ਇਹ ਤਾਂ ਪਹਿਲੀ ਛੱਡੋ, ਪਿੱਛੇ ਕੋਈ ਮੁਆਵਜ਼ਾ ਕਿਸੇ ਨੂੰ ਮਿਲਿਆ? ਪਿੱਛੇ ਪਹਿਲਾਂ ਕਿਸੇ ਨੂੰ ਕੁਝ ਮਿਲਿਆ ਦੱਸੋ?
ਵਰਗੀਆਂ ਦਾ
ਮੁਰਗੀਆਂ ਦਾ, ਦੂਜੇ ਤੀਜੇ, ਯਾਰ ਉਹ ਬੰਦੇ ਦੀ ਗੱਲ ਕਰਨੀ ਸੀ, ਉਸ ਬੰਦੇ ਨੇ ਪੰਜਾਬ ਉਸ ਕਲੰਕ ਲਾਇਆ ਪੰਜਾਬ ਦੇ ਨਾਂ ਦੇ ਉੱਤੇ। ਇਹੋ ਜਿਹਾ ਪਛਤਾਉਂਦੇ ਲੋਕ ਅੱਜ ਵੀ ਯਾਰ ਐਡਾ ਸਾਡਾ ਰੰਗਲਾ ਪੰਜਾਬ ਹੋਵੇ ਤੇ ਅਸੀਂ ਇਹੋ ਜਿਹਾ ਮੁੱਖ ਮੰਤਰੀ ਬਣਾ ਲਿਆ ਜਿਹਦੇ ਨਾਲ ਅੱਜ ਸਿਰ ਨੀਵਾਂ ਹੁੰਦਾ ਇਹੋ ਜਿਹੇ ਦਾ ਨਾਂ ਲੈ ਕੇ।
ਸਾਡੇ ਨਾਲ ਅ, ਬਾਪੂ ਅਮਰੀਕ ਸਿੰਘ ਜੀ ਮੌਜੂਦ ਨੇ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਉਪਰਾਲਾ ਕੀਤਾ ਗਿਆ?
ਅੱਜ ਦਾ ਉਪਰਾਲਾ ਜਿਹੜਾ ਇਹ ਸਾਰੇ ਹਲਕੇ ਦੇ ਵਿੱਚ ਬੀਜ ਵੰਡਣ ਦਾ ਉਪਰਾਲਾ ਕਰ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਸ ਹਜ਼ਾਰ ਤੋੜਾ ਜਿਹੜਾ ਆਇਆ, ਇਹ ਦਸ ਹਜ਼ਾਰ ਏਕੜ ਜ਼ਮੀਨ ਦਾ ਜਿਹੜਾ ਵਾ ਬੀਜ ਆ। ਇਸ ਤਰ੍ਹਾਂ ਹੋਰ ਵੀ ਜੇ ਜਿਵੇਂ ਦੱਸਿਆ ਗਿਆ ਕਿ ਸਾਡੇ ਸਮਰਾ ਸਾਹਿਬ ਨੇ ਦੱਸਿਆ ਵੀ ਹੋਰ ਵੀ ਜੇ ਕਿਸਾਨਾਂ ਨੂੰ ਲੋੜ ਪਈ, ਇਹ ਜੁੜ ਜਿਹੜਾ ਬੀਜ ਘਟਿਆ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਕੇ ਦੇਊਗੀ। ਹੋਰ ਵੀ ਜਿਹੜੇ ਬਾਕੀ ਜਿਹੜੇ ਜਿਹੜੇ ਕਿਤੇ ਮੁਸ਼ਕਲ ਆਉਂਦੀ ਆ, ਉਹ ਸਾਰੇ ਧਿਆਨ ਵਿੱਚ ਲਿਆਉਣਗੇ ਤੇ ਸਾਰਾ ਅਸੀਂ ਉਹ ਉਪਰਾਲਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਵੱਲੋਂ
ਬਾਪੂ ਜੀ, ਵੰਡ ਕਿੱਦਾਂ ਕੀਤੀ ਜਾ ਰਹੀ ਹੈ, ਤੂੰ ਵੰਡਿਆ ਕਿੱਦਾਂ ਜਾ ਰਿਹਾ?
ਵੰਡ ਕੀਤਾ ਇੱਦਾਂ ਜਾ ਰਿਹਾ ਵੀ ਪੰਜ ਕਿੱਲੇ ਤੱਕ ਜਿਹੜੀ ਜ਼ਮੀਨ ਹੈ ਜਿਹਦੀ ਜਾਂ ਵੱਧ ਜ਼ਮੀਨ ਹੈ, ਉਹਨੂੰ ਪੰਜਾਂ ਇੱਕ ਘੱਟੋ ਘੱਟ ਪੰਜਾਂ ਕਿੱਲਿਆਂ ਦਾ ਬੀਜ ਦਿੱਤਾ ਜਾਊਗਾ। ਇਹ ਵੰਡ ਕੀਤੀ ਹੈ।
ਸੋ ਅ, ਸਾਡੇ ਨਾਲ ਬਾਪੂ ਮੁਖਤਾਰ ਸਿੰਘ ਜੀ ਮੌਜੂਦ ਹੈ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਅੱਜ ਆਏ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਵੇਖਦੇ ਹੋ ਸਾਰੇ?
ਹਾਂਜੀ, ਮੈਂ ਜੋ ਸਾਨੂੰ ਪਾਰਟੀ ਵੱਲੋਂ ਜਾਂ ਪ੍ਰਧਾਨ ਜੀ ਵੱਲੋਂ ਜੋ ਸੰਦੇਸ਼ ਮਿਲਿਆ, ਉਹਦੇ ਮੁਤਾਬਕ ਇਹ ਆ ਵੀ ਨਾ ਕੋਈ ਕਾਂਗਰਸੀ ਵੇਖਣਾ, ਨਾ ਕੋਈ ਅਕਾਲੀ ਦਲ ਵੇਖਣਾ, ਨਾ ਕੋਈ ਬੀਜੇਪੀ ਵੇਖਣੀ, ਨਾ ਪਾਰਟੀ, ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦੀ ਕਣਕ ਬਜਾਉਣੀ ਆ। ਅਗਲੀ ਗੱਲ ਆ ਗਈ, ਅਸੀਂ ਸਰਦਾਰ ਸੁਖਬੀਰ ਸਿੰਘ ਐਲਾਨ ਹੋਰ ਨਵਾਂ ਕਰਕੇ ਗਏ ਨੇ ਕਿ ਪੰਦਰਾਂ ਨਵੰਬਰ ਤੋਂ ਬਾਅਦ ਅਸੀਂ ਜਿਹੜੇ ਗਰੀਬ ਆ, ਜਿਨ੍ਹਾਂ ਨੂੰ ਨਹੀਂ ਕੁਝ ਮਿਲਿਆ, ਉਹਨਾਂ ਨੂੰ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ, ਚਾਹੇ ਨਗਦ ਦਈਏ ਚਾਹੇ ਰਾਸ਼ਨ ਦਈਏ। ਇੰਨਾ ਕੁਛ ਕਰ ਰਹੇ ਹਾਂ, ਅਜੇ ਹੋਰ ਵੀ ਕਰ ਰਹੇ ਹਾਂ। ਜਦੋਂ ਵੀ ਕੋਈ ਲੋੜ ਪੈ ਗਈ, ਸ਼੍ਰੋਮਣੀ ਅਕਾਲੀ ਦਲ ਹਾਜ਼ਰ ਹੈ। ਜੇ ਬਾਹਰਲੀ ਦੁਨੀਆ ਦੇ ਵਿੱਚ ਲੜਾਈ ਲੱਗਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਕੌਮ ਜਾਂਦੀ ਆ, ਤੇ ਕੀ ਇੱਥੇ ਪੰਜਾਬ ਦੇ ਲੋਕ ਇੰਨਾ ਆਪਣੀ ਜਿੰਨੀ ਮਦਦ ਕਰ ਰਿਹਾ, ਉਹ ਵੀ ਬੇਮਿਸਾਲ ਆ। ਉਹ ਇੱਕ ਹਿਸਟਰੀ ਦੇ ਮੁਤਾਬਕ ਪੂਰੀ ਆ। ਮੈਂ ਇੰਨਾ ਹੀ ਕਹਿੰਦਾ ਆ, ਫਤਿਹ ਬੁਲਾਉਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਿਲਕੁਲ ਜੀ, ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਜਿਹੜਾ ਆ ਉਹ ਅ, ਬੀਜ ਜਿਹੜਾ ਉਸ ਨੂੰ ਵੰਡਿਆ ਜਾਏਗਾ ਲੋਕਾਂ ਨੂੰ, ਜਿਹੜਾ ਟਰਾਲੀਆਂ ਜਿਹੜੀਆਂ ਉਹਨਾਂ ਦੇ ਭਰ ਕੇ ਜਿਹੜਾ ਇਸ ਵੇਲੇ ਅ, ਬੀਜ ਜਿਹੜਾ ਉਹਨਾਂ ਦੇ ਹਵਾਲੇ ਕੀਤਾ ਜਾਊਗਾ ਤਾਂ ਜੋ ਉਹ ਆਪਣੀ ਜਿਹੜੀ ਫਸਲ ਦੀ ਜਿਹੜੀ ਬਿਜਾਈ ਕਰ ਸਕਣ। ਔਰ ਦੱਸਣਾ ਚਾਹੁੰਦਾ ਕਿ ਇਹ sgpc ਦਾ ਜਿਹੜਾ ਉਪਰਾਲਾ ਹੈ, ਅੱਜ ਜਿਹੜਾ ਦਸ ਹਜ਼ਾਰ ਦੇ ਕਰੀਬ ਜਿਹੜਾ ਤੋੜਾ ਜਿਹੜਾ ਦਸ ਹਜ਼ਾਰ ਦੇ ਕਰੀਬ ਤੋੜਾ ਜਿਹੜਾ ਹੈ ਦਿੱਤਾ ਜਾਏਗਾ। ਔਰ ਅ, ਜਿਸ ਤਰੀਕੇ ਨਾਲ ਉਹਨਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਨਵੰਬਰ ਤੋਂ ਬਾਅਦ ਵੀ ਲੋਕਾਂ ਦੀ ਮਦਦ ਕੀਤੀ ਜਾਏਗੀ ਔਰ sgpc ਔਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਕਿਸੇ ਵੀ ਤਰ੍ਹਾਂ ਜਿਹੜੀ ਆ ਉਹ ਹਰ ਤਰੀਕੇ ਦੇ ਨਾਲ ਜਿਹੜਾ ਹੜ੍ਹ ਪੀੜਤਾਂ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, DainikSavera ਟੀਵੀ।